ਅੱਜ ਪੀਪਲਗਾਓਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦਾ ਭਾਰੀ ਇਕੱਠ ਹੋਇਆ ਵਾ। ਸਾਡੇ ਅ, ਨਾਨਕਮਤਾ ਸਾਹਿਬ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਸੰਧੂ ਸਾਹਿਬ, ਸਾਡੇ ਸ਼੍ਰੋਮਣੀ ਕਮੇਟੀ ਵੱਲੋਂ ਮਨੋ- ਮਨੋਨੀਤ ਮੈਂਬਰ ਸਾਹਿਬ, ਸਾਡੇ ਅ, ਸਿੱਖ ਸੰਪਰਦਾਵਾਂ ਜਥੇਬੰਦੀਆਂ, ਸਾਡੇ ਜਨਰਲ ਸਕੱਤਰ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਅੱਜ ਇਹ ਮਸਲਾ ਕੀ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਆਹ ਜਿਹੜੀ ਜਗ੍ਹਾ ਤੇ ਜਿੱਥੇ ਅਸੀਂ ਖੜੇ ਆ ਨਾ, ਇਹੋ ਹੀ ਜਗ੍ਹਾ ਦਾ ਅ, ਚੱਕਰ ਆ, ਇਸੇ ਜਗ੍ਹਾ ਦਾ ਝਗੜਾ ਵਾ, ਲੜਾਈ ਆ, ਜਿਹਦੇ ਕਰਕੇ ਇੰਨਾ ਵੱਡਾ ਉਹ ਬੰਦੇ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਆਪ ਜੀ ਪਹੁੰਚੇ ਹੋ ਅੱਜ ਇੱਥੇ, ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਇਆ ਵਾ। ਅ, ਮਸਲਾ ਕੀ ਸੀ ਔਰ ਕੀ ਨਿਪਟਿਆ ਵਾ? ਆਪ ਜੀ ਦੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ, ਸੰਗਤਾਂ ਦੇ ਨਾਲ ਵੀ ਗੱਲਬਾਤ ਹੋਈ ਆ, ਅ, ਆਪ ਜੀ ਕੀ ਕਹਿੰਦੇ?
ਮਸਲੇ ਦੇ ਬਾਰੇ 'ਚ ਤਾਂ ਪੂਰੀ ਜਾਣਕਾਰੀ ਸਾਨੂੰ ਅੱਜ ਹੀ ਪਤਾ ਲੱਗਿਆ ਹੈ, ਇਸ ਤੋਂ ਪਹਿਲਾਂ ਨਹੀਂ ਸੀ ਜਾਣਕਾਰੀ ਹੈਗੀ। ਬਾਕੀ ਪ੍ਰਸ਼ਾਸਨ ਨੇ ਤਿੰਨ ਦਿਨ ਦਾ ਟਾਈਮ ਮੰਗਿਆ ਸੀ ਤੇ ਸੰਗਤ ਨੇ ਉਹਨੂੰ ਪੰਜ ਦਿਨ ਦਾ ਟਾਈਮ ਦਿੱਤਾ। ਤੇ ਬਾਕੀ ਇੱਥੋਂ ਦੀ ਜੋ ਸੰਗਤ ਦਾ ਹੁਕਮ ਹੋਏਗਾ, ਸਾਡੀ ਕਮੇਟੀ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਉਹਦੇ ਨਾਲ ਖੜੀ ਹੈ। ਸਭ ਤੋਂ ਅੱਗੇ ਲੱਗ ਕੇ ਅਸੀਂ ਕਰਾਂਗੇ ਜੋ ਵੀ ਹੋਏਗਾ, ਜਿੱਥੇ ਵੀ ਜਾਣਾ ਪਏਗਾ, ਮੁੱਖ ਮੰਤਰੀ ਕੋਲ ਜਾਣਾ ਜਾਂ ਕਿਸੇ ਪ੍ਰਸ਼ਾਸਨ ਕੋਲ ਜਾਣਾ, ਤੇ ਅਸੀਂ ਹਮੇਸ਼ਾ ਨਾਲ ਖੜੇ ਹਾਂ, ਅੱਗੇ ਵੱਧ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭਾਈ ਸਾਹਿਬ ਜੀ, ਸ਼੍ਰੋਮਣੀ ਕਮੇਟੀ ਦਾ ਆਪ ਜੀ ਨੇ ਗੱਲਬਾਤ ਕੀਤੀ ਹੋਏਗੀ ਉਹਨਾਂ ਦੇ ਨਾਲ, ਸ਼੍ਰੋਮਣੀ ਕਮੇਟੀ ਜੀ ਨੂੰ ਆਪ ਨੇ ਸਾਰੀ ਜਾਣਕਾਰੀ ਦਿੱਤੀ ਹੈ ਇਸ ਮਸਲੇ ਬਾਰੇ?
ਜੋ ਵੀ ਵੀਡੀਓ ਉੱਤੇ ਹੀ ਭੇਜਤੀਆਂ ਨੇ, ਐਮਏ ਸਾਹਿਬ ਦੁਆਰਾ ਵੀ, ਮੇਰੇ ਦੁਆਰਾ ਵੀ।
ਅੱਛਾ ਜੀ।
ਤੋ ਉਹ ਥੋੜਾ ਮਸਲਾ ਕੋਰਟ ਦਾ ਆ ਰਿਹਾ ਹੈ, ਉਹਦੇ ਵਿੱਚ ਜੋ ਇੱਥੋਂ ਦੀ ਲੋਕਲ ਕਮੇਟੀ ਜੋ ਵੀ ਸਹਾਇਤਾ ਮੰਗੇਗੀ, ਉਹ ਅਸੀਂ ਦੇਣ ਨੂੰ ਤਿਆਰ ਹਾਂ।
ਠੀਕ ਹੈ ਜੀ, ਧੰਨਵਾਦ। ਅ, ਜਨਰਲ ਸਕੱਤਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਵੀ ਸਾਡੇ ਨਾਲ ਆ। ਸਰਦਾਰ ਸਾਹਿਬ, ਇਹ ਕੀ ਮਸਲਾ ਕੀ ਬਣਿਆ, ਕਿਵੇਂ ਅੱਜ ਅ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਘਟਨਾ ਬਹੁਤ ਦੁਖਦਾਈ ਆ, ਬਹੁਤ ਸੁਣ ਕੇ ਬੜਾ ਦੁੱਖ ਲੱਗਾ ਸਾਨੂੰ ਵੀ ਇਹ ਘਟਨਾ ਹੋਈ ਆ, ਨਹੀਂ ਹੋਣੀ ਚਾਹੀਦੀ ਸੀਗੀ। ਚਲੋ ਜੋ ਹੋਈ ਆ ਤੇ ਅਸੀਂ ਆਪਣੇ ਸਿੱਖ ਦੇ ਸਿੱਖਾਂ ਦੇ ਨਾਲ ਆ, ਸੰਗਤ ਦੇ ਨਾਲ ਆ। ਜੋ ਸੰਗਤ ਦਾ ਹੁ- ਹੁਕਮ ਹੋਏਗਾ, ਅਸੀਂ ਸਿਰ ਮੱਥੇ ਸਾਡੇ। ਅ, ਸਾਨੂੰ ਹੁਣ ਸੰਗਿਆਨ ਅਸਲ ਸਾਨੂੰ ਪਤਾ ਲੱਗਾ ਨਹੀਂ ਪਹਿਲਾਂ ਉਸ ਦਾ, ਹੁਣ ਪਤਾ ਲੱਗਾ ਵਾ। ਹੁਣ ਸਾਡੇ ਪ੍ਰਧਾਨ ਜੀ, ਸਾਡੇ ਸਾਡੇ ਮੈਂਬਰ ਸਾਹਿਬਾਨ, ਸਾਡੇ ਜਿੰਨੀ ਸਾਡੀ ਕਮੇਟੀ ਆ, ਅਸੀਂ ਲੱਗ ਕੇ ਜਿੱਥੇ ਸਾਨੂੰ ਚੱਲਣਾ ਪਏਗਾ, ਅਸੀਂ ਹਰ ਤਰੀਕੇ ਨਾਲ ਹਰ ਤਰੀਕੇ ਨਾਲ ਮਤਲਬ ਮਦਦ ਕਰਨ ਨੂੰ ਤਿਆਰ ਆ।
ਇੱਥੋਂ ਦੀ ਲੋਕਲ ਕਮੇਟੀ ਦੇ ਨਾਲ।
ਇਸ ਲੋਕਲ ਕਮੇਟੀ ਨੂੰ ਨਾਲ ਲੈ ਕਰਕੇ ਔਰ ਜਿਹੜੇ ਆਪਣੇ ਮਹਾਂਪੁਰਸ਼ ਨੇ, ਸੰਤ ਮਹਾਤਮਾ ਨੇ, ਸਾਰਿਆਂ ਨੂੰ ਨਾਲ ਲੈ ਕਰਕੇ, ਇਸ ਦੀ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕਰਕੇ ਜਿੱਥੇ ਵੀ ਜਾਣਾ ਪਵੇਗਾ, ਅਸੀਂ ਆਪ ਨਾਲ ਚੱਲਣ ਨੂੰ ਤਿਆਰ ਹਾਂ। ਸਾਨੂੰ ਹੁਕਮ ਕਰਨ ਵੀ ਕਿਸ ਟਾਈਮ। ਹੁਣ ਪੰਜ ਦਿਨ ਦਾ ਟਾਈਮ ਲਿਆ ਵਾ ਕਮੇਟੀ ਉਹਨਾਂ ਨੇ, ਆਪਣੇ ਨੇ ਪ੍ਰ- ਪ੍ਰਸ਼ਾਸਨ ਨੇ। ਪੰਜ ਦਿਨ ਤੋਂ ਬਾਅਦ ਜੋ ਜਿਸ ਤਰ੍ਹਾਂ ਦੀ ਰੂਪਰੇਖਾ ਬਣੇਗੀ, ਜਿਸ ਤਰ੍ਹਾਂ ਸੰਗਤ ਦਾ ਆਦੇਸ਼ ਹੋਏਗਾ, ਅਸੀਂ ਸੰਗਤ ਤੋਂ ਬਾਹਰ ਨਹੀਂ ਹੈਗੇ, ਸੰਗਤ ਦੇ ਨਾਲ ਹੈ।
ਅ, ਸਕੱਤਰ ਸਾਹਿਬ, ਜ- ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਸੀ ਨਾ, ਉਹ ਇਹ ਆ ਵੀ ਅ, ਸਾਡੀ ਕੌਮ ਕੋਲ ਬਹੁਤ ਸਰਮਾਇਆ ਵਾ, ਬਹੁਤ ਸਭ ਕੁਛ ਹੀ ਆ, ਵਾਹਿਗੁਰੂ ਨੇ ਦਿੱਤਾ ਹੋਇਆ, ਬਖਸ਼ਿਸ਼ਾਂ ਬਹੁਤ ਨੇ ਸਾਡੇ ਉੱਤੇ। ਜਿਹੋ ਜਿਹੀਆਂ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੁੰਦੀ ਆ ਜਾਂ ਕੱਚੀਆਂ ਜ਼ਮੀਨਾਂ ਨੇ, ਇੱਥੇ ਸਾਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ ਗੁਰਸਾ ਅ, ਗੁਰਦੁਆਰਾ ਸਾਹਿਬ ਉਸਾਰਨ ਦਾ ਜਾਂ ਇਹਨਾਂ ਚੀਜ਼ਾਂ ਤੋਂ ਬਚਣ ਦਾ?
ਵੈਸੇ ਤਾਂ ਮੈਂ ਜਿਹੜੇ ਮੇਰੀ ਸੰਗਿਆਨ ਵਿੱਚ ਆ ਨਾ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਆਪਣੇ ਪੰਜ ਸਿੰਘ ਸਾਹਿਬਾਨਾਂ ਨੇ ਇੱਕ ਇਹ ਗੱਲ ਤੇ ਕੀਤਾ, ਮਤਾ ਪਾਸ ਕੀਤਾ ਵਾ ਵੀ ਕਿਸੇ ਵੀ ਡਿਸਪਿਊਟ ਜਗ੍ਹਾ ਦੇ ਵਿੱਚ ਜਿ- ਆਪਾਂ ਗੁਰਦੁਆਰਾ ਸਾਹਿਬ ਨਹੀਂ ਬਣਾਉਣਾ ਹੈਗਾ। ਗੁਰਦੁਆਰਾ ਬਣਾਉਣ ਤੋਂ ਪਹਿਲਾਂ ਪਰਮਿਸ਼ਨ ਲੈਣੀ ਪਏਗੀ। ਜੇ ਕੋਈ ਵਿਵਾਦਿਤ ਜ਼ਮੀਨ ਹੈ, ਉਹਦੇ 'ਚ ਆਪਾਂ ਕਬਜ਼ਾ ਨਹੀਂ ਕਰਨਾ ਔਰ ਆਪਾਂ ਉਹਦੇ ਤੇ ਇਨਲੀਗਲ ਕੰਮ ਨਹੀਂ ਕਰਨਾ ਹੈਗਾ। ਇਹ ਸ਼੍ਰੋਮਣੀ ਕਮੇਟੀ ਵੱਲੋਂ ਆਦੇਸ਼ ਆ।
ਜੇ ਕਹੋਗੇ ਤੇ ਆਦੇਸ਼ ਮੈਂ ਮੰਗਵਾ ਵੀ ਦੇਵਾਂਗਾ, ਕਿਉਂਕਿ ਇੱਕ ਮਾ- ਮਾਮਲਾ ਹੋਰ ਇੱਕ ਵਾਰੀ ਮੇਰੇ ਸੰਗਿਆਨ ਚ ਆਇਆ ਸੀਗਾ, ਉੱਥੇ ਵੀ ਇਹੋ ਡਿਸਪਿਊਟ ਸੀਗਾ ਕਿ ਵੀ ਇਸ, ਅ, ਇੱਥੇ ਗੁਰਦੁਆਰਾ ਬਣਾਉਣਾ ਵਾ ਅਸੀਂ, ਜ਼ਬਰਦਸਤੀ ਬਣਾਉਣਾ ਵਾ, ਇਹ ਕਰਨਾ ਉਹ ਕਰਨਾ, ਜ਼ਮੀਨ ਸੀ ਕੱਚੀ।
ਜੀ ਜੀ।
ਤੇ ਮੈਂ ਉਹਦਾ ਫਿਰ ਸੰਗਿਆਨ ਲਿਆ, ਮੈਂ ਫਿਰ ਐਮ ਏ ਸਾਹਿਬ ਨਾਲ ਗੱਲ ਕੀਤੀ। ਐਮ ਏ ਸਾਹਿਬ ਨੇ ਖ- ਮੈਨੂੰ ਉਹ ਪ੍ਰੋਵਾਈਡ ਕੀਤਾ ਸੀਗਾ ਆਪਣਾ ਜਿਹੜਾ ਸੀਗਾ ਆਦੇਸ਼ ਸੀਗਾ, ਆਪਣੇ ਮਤਾ ਜਿਹੜਾ ਸੀਗਾ ਕਿ ਵੀ ਇਹ ਜਿਹੜਾ ਵਾ ਮ, ਕੋਈ ਵੀ ਡਿਸਪਿਊਟਡ ਜ਼ਮੀਨ, ਜਿੱਥੇ ਕੋਈ ਕੱਚੀ ਜ਼ਮੀਨ ਆ ਜਾਂ ਵਰਗ ਚਾਰ ਦੀ ਆ ਜਾਂ ਹੋਰ ਕਿਸੇ ਮਤਲਬ ਗ੍ਰਾਮ ਸਮਾਜ ਦੀ ਜ਼ਮੀਨ ਆ, ਉਹਦੇ ਵਿੱਚ ਗੁਰਦੁਆਰੇ ਦੀ ਉਸਾਰੀ ਨਹੀਂ ਕੀਤੀ ਜਾਏਗੀ। ਵੈਸੇ ਲੰਗਰ ਲੂੰਗਰ ਲਾਉਣਾ ਵਾ ਤੇ ਉਹ ਠੀਕ ਹੈ, ਮਤਲਬ ਥੋੜ੍ਹਾ ਬਹੁਤ ਜੇ ਟੈਂਪਰੇਰੀ ਲੰਗਰ ਲਾਉਣਾ ਵਾਸਤੇ ਕੋਈ ਸਮਾਗਮ ਕਰਨਾ, ਉਹਦੇ ਵਾਸਤੇ ਯੂਜ਼ ਕਰ ਸਕਦੇ ਆ। ਪੱਕੀ ਆਪਾਂ ਉਹਨੂੰ ਆਪਣਾ ਗੁਰਦੁਆਰੇ ਦੇ ਨਾਲ ਨਹੀਂ ਜੋੜ ਸਕਦੇ। ਇਹ ਮਤਲਬ ਕੀਤਾ ਸੀਗਾ ਤੇ ਅ, ਇਹਦਾ ਉੱਥੋਂ ਮਤਲਬ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਹੀ ਮਤਾ ਵਾ ਕਿ ਵੀ ਇਹਦੇ 'ਚ ਆਪਾਂ ਜਿਹੜੀ ਗੈਰ ਕਾਨੂੰਨੀ ਜ਼ਮੀਨ ਜਿੱਥੇ ਜਿਹੜੀ ਆਪਣੇ ਨਾਂ 'ਤੇ ਨਹੀਂ ਹੈਗੀ, ਉਹਦੇ 'ਤੇ ਆਪਾਂ ਨਹੀਂ ਕਰ ਸਕਦੇ ਕੋਈ ਵੀ।
ਬ- ਅ, ਬਿਲਕੁਲ ਜੀ, ਇਹ ਮੈਂ ਵੀ ਇਸ ਚੀਜ਼ ਨਾਲ ਸਹਿਮਤ ਹਾਂ, ਕਿਉਂਕਿ ਵੇਖੋ ਜੀ, ਦੂਜੇ ਧਰਮਾਂ ਵਾਲੇ ਮੰਦਰ ਉਸਾਰ ਲੈਂਦੇ ਨੇ, ਕੁਝ ਵੀ ਬਣਾ ਲੈਂਦੇ, ਉਹਨਾਂ ਦਾ ਮਸਲਾ ਕੁਝ ਹੋ ਰਿਹਾ, ਸਾਡਾ ਸਿੱਖ ਪੰਥ ਦਾ ਮਸਲਾ ਹੋ ਰਿਹਾ, ਕਿਉਂਕਿ ਸਾਡੇ ਅਸੀਂ ਬੇਅਦਬੀ ਨਹੀਂ ਸਹਿਣ ਕਰ ਸਕਦੇ। ਜਿੱਦਾਂ ਦੂਜੇ ਅ, ਲੋਕ ਕੁਝ ਵੀ ਕਰਦੇ ਨੇ, ਅਸੀਂ ਇਹਨਾਂ ਚੀਜ਼ਾਂ ਨੂੰ ਨ- ਕਦੇ ਵੀ ਸਹਿਣ ਨਹੀਂ ਕਰ ਸਕਦੇ। ਉਹ ਸਾਰੀ ਕੌਮ ਵਾਸਤੇ ਥੋੜ੍ਹਾ ਜਿਹਾ ਅ, ਨਮੋਸ਼ੀ ਦਾ ਕਾਰਨ ਬਣਦਾ ਵਾ।
ਚੈਨਲ ਦੇ ਮਾਧਿਅਮ ਦੂਸਰੀਆਂ ਕਮੇਟੀਆਂ ਨੂੰ ਇਤਲਾਹ ਦੇਣਾ ਚਾਹੁੰਦੇ ਹਾਂ ਕਿ ਕਿਸੇ ਦਾ ਕੋਈ ਮਾਮਲਾ ਹੈਗਾ ਤੇ ਉਹਨੂੰ ਸਹੀ ਕਰ ਲੇ ਰਹਿੰਦੇ ਸਮਿਆਂ ਇਹਨਾਂ ਕਿ ਇਹ ਆਉਣ ਵਾਲੀ ਸਰਕਾਰ ਆ, ਇਹ- ਇਹਦੇ ਤੇ ਫੇਰ ਐਕਸ਼ਨ ਇਹੋ ਜਿਹੇ ਹੋ ਸਕਦੇ ਨੇ। ਅਗਰ ਕਿਤੇ ਵੀ ਕੋਈ ਮਾਮਲਾ ਹੈਗਾ ਤੇ ਉਹਨੂੰ ਸਹੀ ਕਰ ਲੈਣਾ ਚਾਹੀਦਾ ਰਹਿੰਦੇ ਟਾਈਮ ਤੇ।
ਬਿਲਕੁਲ ਜੀ, ਇਹੋ ਜੀ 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 ਜੀ
ਜੇ ਇਹੋ ਜਿਹਾ ਮਾਮਲਾ ਹੋ ਹੀ ਗਿਆ ਤੇ ਫਿਰ ਲੜਾਈ ਦੀ ਜੜ ਬਣ ਜਾਂਦੀ ਹੈ।
ਲੜਾਈ ਦੀ ਜੜ ਬਣ ਜਾਂਦੀ ਹੈ। ਪ੍ਰਧਾਨ ਸਾਹਿਬ, ਧੰਨਵਾਦ ਹੈ ਆਪ ਜੀ ਦੀ ਕਮੇਟੀ ਦਾ, ਔਰ ਸੈਕਟਰੀ ਸਾਹਿਬ, ਆਪ ਜੀ ਵਿਸ਼ੇਸ਼ ਤੌਰ ਤੇ ਪਹਿਲੋਂ ਵੀ ਆਉਂਦੇ ਰਹੇ ਹੋ, ਅੱਜ ਵੀ ਪਹੁੰਚੇ ਹੋ ਔਰ ਸੰਗਤਾਂ ਦੇ ਨਾਲ ਖੜੇ ਹੋ ਜੀ। ਅ, ਆਪ ਜੀ ਨੂੰ ਅੱਗੇ ਲਾ ਕੇ ਚੱਲਣਾ ਚਾਹੀਦਾ।
ਤਨ ਮਨ ਧਨ ਦੇ ਨਾਲ ਕਮੇਟੀ ਜਿਹੜੀ ਸਾਡੀ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਖੜੀ ਆ ਔਰ ਸੰਗਤ ਦੇ ਨਾਲ ਖੜੀ ਆ। ਜੋ ਸੰਗਤ ਦਾ ਆਦੇਸ਼ ਉਹ ਸਾਡੇ ਸਿਰ ਮੱਥੇ ਆ। ਸਾਨੂੰ ਜੋ ਸੇਵਾ ਲਾਉਣ, ਜਿੱਥੇ ਚੱਲਣ ਨੂੰ ਕਹਿਣ, ਸਾਨੂੰ ਰਾਤ ਦੇ ਬਾਰਾਂ ਵਜੇ ਵੀ ਕਹਿਣ, ਅਸੀਂ ਬਾਰਾਂ ਵਜੇ ਪ੍ਰਧਾਨ ਸਾਹਿਬ ਸਾਡੀ ਸਾਰੀ ਟੀਮ ਨਾਲ ਚੱਲਣ ਨੂੰ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਡੇ ਹੋਰ ਵੀ ਸਾਡੇ ਹਾਪੜ ਹਾਪੜ ਤੋਂ, ਹਾਪੜ ਮਿਸ਼ਨ ਤੋਂ, ਸਿੱਖ ਮਿਸ਼ਨਰੀ ਹਾਪੜ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ, ਉੱਥੋਂ ਵੀ ਮੈਂਬਰ ਪਹੁੰਚੇ ਹੋਏ। ਆਪ ਜੀ ਵੀ ਚੱਲ ਕੇ ਆਏ ਹੋ ਔਰ ਬਹੁਤ ਸੋਹਣਾ ਲੱਗਾ ਵੀ ਹਰ ਜਗ੍ਹਾ ਤੋਂ ਜਿੱਥੇ ਵੀ ਕਿਸੇ ਸਿੱਖ ਨੇ ਸੁਣਿਆ, ਉੱਥੋਂ ਚੱਲ ਕੇ ਆਇਆ, ਅ, ਇੱਥੇ ਪਹੁੰਚੇ ਨੇ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਪੀ ਸਿੱਖ ਮਿਸ਼ਨ ਹਾਪੁੜ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦੀ ਜਥੇਬੰਦੀ ਸਿਰਮੌਰ ਜਿਹੜੀ ਸੰਸਥਾ ਹੈ, ਉਹ ਇੰਚਾਰਜ ਸਾਹਿਬ ਜੀ ਨੇ ਪ੍ਰਸ਼ਾਸਨ ਨਾਲ ਫੋਨ ਤੇ ਗੱਲ ਕੀਤੀ ਸੀ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਹਰ ਤਰ੍ਹਾਂ ਦਾ ਜਿੰਨਾ ਵੀ ਸਹਿਯੋਗ ਹੋਏਗਾ, ਅਸੀਂ ਤਨ ਮਨ ਧਨ ਨਾਲ ਕਰਨ ਨੂੰ ਤਿਆਰ ਹਾਂ। ਅਗਰ ਪ੍ਰਸ਼ਾਸਨ ਇਸ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕਰਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਨਾਲ ਗੱਲ ਕਰਕੇ ਬਣਦੀ ਕਾਰਵਾਈ ਕਰਾਉਣ ਨੂੰ ਅੱਗੇ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਧੰਨਵਾਦ ਜੀ ਬਹੁਤ ਬਹੁਤ। ਅ, ਮੈਂ ਇੱਕ ਗੱਲ ਕਰਨੀ ਚਾਹੁੰਦਾ ਵਾਂ, ਹੋ ਸਕਦਾ ਵਾ ਵੀ ਮੇਰਾ ਸਵਾਲ ਹੀ ਆਪ ਜੀ ਨੂੰ ਚੰਗਾ ਨਾ ਲੱਗੇ, ਕਿਉਂਕਿ ਮੈਂ ਗੱਲ ਕਲੀਅਰ ਹੀ ਕਰਨਾ ਹੁੰਦਾ ਥੋੜ੍ਹੀ ਜਿਹੀ। ਮੈਂ ਇਹ ਕਹਿੰਦਾ ਵਾ ਵੀ ਜਿੱਥੇ ਇਹ ਜ਼ਮੀਨ ਦੇ ਜਿੱਦਾਂ ਇਹ ਝਗੜੇ ਹੁੰਦੇ ਨੇ, ਕੁਝ ਜ਼ਮੀਨਾਂ ਕੱਚੀਆਂ ਜ਼ਮੀਨਾਂ ਵੀ ਹੁੰਦੀਆਂ, ਪੱਕੀਆਂ ਵੀ ਹੁੰਦੀਆਂ ਨੇ, ਕੁਛ ਲਫੜੇ ਵਾਲੀਆਂ ਚੱਕ ਚੱਕਰ ਵੀ ਹੁੰਦੇ, ਸਾਨੂੰ ਉੱਥੇ ਗੁਰੇਜ਼ ਨਹੀਂ ਕਰਨਾ ਚਾਹੀਦਾ ਵੀ ਗੁਰੂ ਘਰ ਦੀ ਉਸਾਰੀ ਕਰਨ ਤੋਂ, ਉਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ, ਕਿਉਂਕਿ ਜੇ ਦੂਜੇ ਧ- ਦੂਜੇ ਧਰਮਾਂ ਵੱਲ ਵੇਖੀਏ, ਮੰਦਰਾਂ ਵੱਲ ਵੇਖੀਏ, ਮਸਜਿਦਾਂ ਵੱਲ ਵੇਖੀਏ ਜਾਂ ਹੋਰਨਾਂ, ਉਹਨਾਂ ਦਾ ਮਸਲਾ ਕੁਝ ਹੋਰ ਆ। ਉਹ ਮੰਦਰ ਬਣਾ ਲੈਂਦੇ ਨੇ ਧੱਕੇ ਨਾਲ, ਕੁਝ ਵੀ ਕਰਨ, ਉਹਨਾਂ ਨੂੰ ਇੰਨਾ ਫਰਕ ਨਹੀਂ ਪੈਂਦਾ ਬੇਅਦਬੀ ਨਾਲ ਜਾਂ ਕਿਸ ਚੀਜ਼ਾਂ ਦੇ ਨਾਲ। ਸਾਡਾ ਜਿਹੜਾ ਵਾ ਬਹੁਤ ਮੁੱਦਾ ਸੈਂਸਿਟਿਵ ਹੋ ਜਾਂਦਾ ਸਾਡੇ ਖਾਲਸਾ ਪੰਥ ਦੇ ਵਿੱਚ, ਔਰ ਕਿਸੇ ਇੱਕ ਪਿੰਡ ਦੀ ਕਮੇਟੀ ਜਾਂ ਕੁਝ ਲੋਕ ਅ, ਕੱਚੀ ਜ਼ਮੀਨ ਉੱਤੇ ਇਹੋ ਜਿਹੀ ਉਸਾਰੀ ਕਰਦੇ ਨੇ, ਕਬਜ਼ਾ ਕਰਨ ਦੀ ਨੀਅਤ ਨਾਲ ਕਰਦੇ ਜਾਂ ਉੱਦਾਂ ਕਰਦੇ ਨੇ, ਉਹ ਸਾਰੀ ਕੌਮ ਵਾਸਤੇ ਉਹ ਨਮੋਸ਼ੀ ਦਾ ਇੱਕ ਕਾਰਨ ਬਣਦਾ ਵਾ। ਆਪ ਜੀ ਦਾ ਕੀ ਕਹਿਣਾ ਇਸ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜਾ ਇਹ ਮਸਲਾ ਹੈ ਨਾ, ਉਹ ਆਪ ਜੀ ਦੀ ਗੱਲ ਸਹੀ ਹੈ ਕਿ ਕੋਈ ਵੀ ਜਿਹੜਾ ਵਿਵਾਦਤ ਸਥਾਨ ਹੈ ਉੱਥੇ ਗੁਰੂ ਘਰ ਨਹੀਂ ਉਸਾਰੀ ਹੋਣੀ ਚਾਹੀਦੀ, ਪਰ ਇਹ ਜਿਹੜਾ ਮਸਲਾ ਹੈ ਇਹ ਅਲੱਗ ਹੈ।
ਅੱਛਾ ਜੀ।
ਇਹ ਤਕਰੀਬਨ ਤਕਰੀਬਨ ਅਠੱਤਰ ਦੇ ਸਨ ਅਠੱਤਰ ਦੇ ਵਿੱਚ ਇਹ ਜਿਹੜੀ ਹੈ ਜ਼ਮਾਨਤ ਦਿੱਤੀ ਗਈ ਹੈ, ਗੁਰੂ ਘਰ ਵਾਸਤੇ ਹੀ ਦਿੱਤੀ ਗਈ ਹੈ। ਉਹ ਬਕਾਇਦਾ ਸਟਾਮ ਹੋਏ ਨੇ, ਸਟਾਮਾਂ ਦੇ ਉੱਤੇ ਇਹ ਲਿਖਿਆ ਗਿਆ ਕਿ ਗੁਰੂ ਘਰ ਦੀ ਜ਼ਮੀਨ ਹੈ।
ਅੱਛਾ ਜੀ।
ਔਰ ਜਿਹੜੀ ਜਿਹੜਾ ਮਸਲਾ ਹੈ ਨਾ ਜੀ, ਉਹ ਦਸ ਡੈਸੀਮਲ ਦਾ ਮਸਲਾ ਹੈ। ਜਿਹੜਾ ਗੁਰੂ ਘਰ ਸਜਾਇਆ ਹੋਇਆ ਵਾ ਉਹ ਉਹ ਉਹਦਾ ਮਸਲਾ ਨਹੀਂ ਹੈਗਾ ਇਹ, ਉਹ ਇਹਨਾਂ ਦੇ ਨਾਂ ਨਹੀਂ ਹੈਗੀ, ਨਾ ਕੋਈ ਝਗੜੇ ਵਾਲੀ ਜਗ੍ਹਾ ਹੈ, ਉਹ ਬਿਲਕੁਲ ਸੇਫ ਜਗ੍ਹਾ ਹੈ, ਸਾਫ਼ ਹੈ, ਕਿਸੇ ਸੰਗਤ ਦੇ ਨਾਂ ਹੈ।
ਜੀ।
ਪਰ ਜਿਹੜੀ ਦਸ ਡੈਸੀਮਲ ਜਿਹੜੀ ਸੰਗ ਜਿਹੜੀ ਹੈ ਨਾ, ਉਹਦਾ ਹੈ ਸਿਰਫ ਉਹ ਗੁਰੂ ਘਰ ਦੇ ਜਿੱਥੇ ਜਿੱਥੇ ਗੁਰੂ ਘਰ ਦੀ ਉਸਾਰੀ ਹੋਣੀ ਹੈ ਸਤ ਉੱਥੇ ਵੀਰ ਜੀ, ਉੱਥੇ ਨਾਲ ਦੇ ਨਾਲ ਲੰਗਰ ਵਾਸਤੇ, ਪਾਰਕਿੰਗ ਵਾਸਤੇ, ਕੱਲ੍ਹ ਨੂੰ ਅੱਜ ਛੋਟੇ ਬਿਲਡਿੰਗ ਛੋਟੀ ਹੈ, ਇਮਾਰਤ ਹੈ, ਅਤੇ ਕੱਲ੍ਹ ਨੂੰ ਵੱਡੀ ਵੀ ਹੋਏਗੀ।
ਹੂੰ, ਬਿਲਕੁਲ।
ਸੋ ਇਹ ਉਸੇ ਸਮੇਂ ਦੀ ਇਹ ਕੰਧ ਕੀਤੀ ਗਈ, ਇਹਨੂੰ ਤੋੜਿਆ ਗਿਆ, ਤੋੜ ਕੇ ਫਿਰ ਇਹ ਸਾਰੀ ਉਸਾਰੀ ਦੁਬਾਰਾ ਕੀਤੀ ਗਈ ਹੈ। ਲੰਮੇ ਸਮੇਂ ਤੋਂ ਇਹ ਗੁਰੂ ਘਰ ਨੂੰ ਜਗ੍ਹਾ ਜਿਹੜੀ ਹੈ ਗੁਰੂ ਘਰ ਦੀ ਹੀ ਹੈ।
ਜੀ ਜੀ ਅ, ਮੈਂ ਵੀ ਥੋੜ੍ਹੀ ਜਿਹੀ ਕਿਤੇ ਗਲਤ ਬਿਆਨੀ ਕਰ ਗਿਆ ਵਾਂ, ਉਹਦਾ ਅ, ਕਰਨਾ ਚਾਹੁੰਦਾ ਵਾਂ, ਸਫਾਈ ਦੇਣੀ ਚਾਹੁੰਦਾ ਵੀ ਇੱਥੇ ਜਿਹੜੀ ਨਾ ਗੁਰੂ ਘਰ ਬਣਿਆ ਹੋਇਆ ਵਾ ਬਿਲਕੁਲ ਬਕਾਇਦਾ, ਔਰ ਲਾਗੇ ਨਾਲ ਲੱਗਦੀ ਜ਼ਮੀਨ ਆ ਥੋੜ੍ਹੀ ਜਿਹੀ, ਜਿਹੜੀ ਜਿਵੇਂ ਭਾਈ ਸਾਹਿਬ ਨੇ ਜਾਣਕਾਰੀ 'ਚ ਦੱਸੀ ਆ ਵੀ ਉਹਦਾ ਥੋੜ੍ਹਾ ਜਿਹਾ ਮਸਲਾ ਵਾ, ਉਹ ਵੀ ਸਨ ਦਸ ਡੈਸੀਮਲ, ਉਹ ਵੀ ਸਨ ਅਠੱਤਰ ਤੋਂ ਲੈ ਕੇ ਗੁਰੂ ਘਰ ਨੂੰ ਮਿਲੀ ਹੋਈ ਆ। ਪਰ ਇਸ ਇਸ ਹਿਸਾਬ ਨਾਲ ਉਹ ਬੰਦੇ ਨੇ ਜਿਹੜੇ ਜਿੰਨੇ ਵੀ ਇਸ ਟਾਈਮ ਜ਼ਮੀਨ ਦਾ ਅ, ਖਰੀਦੀ ਹੋਈ ਆ, ਉਹਨੇ ਮਤਲਬ ਗਲਤ ਤਰੀਕੇ ਨਾਲ ਆਪਣੇ ਨਾਲ ਰਜਿਸਟਰੀ ਕਰਾ ਲਈ ਆ ਜਾਂ ਲਾਲਚ ਵਸ ਹੋ ਕੇ ਦੂਜੇ ਨੇ ਕਰਤੀ ਆ, ਉਹ ਸੌ ਪਰਸੈਂਟ ਉਹ ਗੁਨਾਹਗਾਰ ਹੈ ਇਸ ਚੀਜ਼ ਦੇ ਵਿੱਚ।
ਵੀਰ ਜੀ, ਉਹ ਜ਼ਮੀਨ ਦਿੱਤੀ ਗਈ ਹੈ, ਉਹਨੇ ਗਾਂਹ ਇਹ ਜਿਹੜੀ ਹੈ ਸ਼ਰਾਰਤ ਨਾਲ ਇਹ ਗਾਂਹ ਵੇਚ ਦਿੱਤੀ ਹੈ, ਦੂਜੀ ਜਗ੍ਹਾ 'ਤੇ ਜ਼ਮੀਨ ਨੂੰ ਵੇਚਿਆ ਗਿਆ ਹੈ। ਔਰ ਸੰਗਤ ਨੇ ਫਿਰ ਵੀ ਦੇਖੋ, ਸੰਗਤ ਗੁਰੂ ਨਾਨਕ ਦਾ ਘਰ ਹੈ, ਇੱਥੇ ਤੇ ਪ੍ਰੇਮ ਦੀ ਗੱਲ ਹੁੰਦੀ ਹੈ ਨਾ। ਸੰਗਤ ਫਿਰ ਵੀ ਕਹਿੰਦੀ ਵੀ ਅਸੀਂ ਫਿਰ ਵੀ ਜੇ ਤੁਸੀਂ ਭਾਵੇਂ ਦਾਨ 'ਚ ਵੀ ਦਿੱਤੀ ਗਈ ਹੈ, ਸਟਾਮ ਵੀ ਹੈ, ਸਾਰੇ ਹੈਗੇ ਆ, ਸਬੂਤ ਆ ਸਾਡੇ ਕੋਲੇ, ਪਰ ਫਿਰ ਵੀ ਸੰਗਤ ਨੇ ਜੋ ਮਸਲਾ ਨਿਪਟਾਉਣਾ ਚਾਹਿਆ, ਤਕਰੀਬਨ ਇਹ ਦਸ ਡੈਸੀਮਲ ਜਗ੍ਹਾ ਦਾ ਚਾਰ ਲੱਖ ਨੱਬੇ ਹਜ਼ਾਰ ਅੱਜ ਵੀ ਜਿਹੜਾ ਹੈ ਉਹ ਪੰਚਾਇਤ ਦੇ ਕੋਲ ਪਿਆ ਹੋਇਆ, ਜਿਨ੍ਹਾਂ ਨੇ ਵਿੱਚ ਫੈਸਲਾ ਕਰਾਇਆ।
ਕੁੰਵਰ ਕੁੰਵਰ ਸਰਵੇਸ਼ ਸਿੰਘ ਜਿਹੜਾ ਮਰ ਗਿਆ, ਜਿਹੜਾ ਮਰ ਗਿਆ ਸਾਡੇ ਦਾ।
ਕੁੰਵਰ ਸਰਵੇਸ਼ ਸਿੰਘ ਉਹਨਾਂ ਦੇ ਬੇਟੇ ਹੁਣ ਸੁਸ਼ਾਂਤ ਸਿੰਘ ਦੇ ਕੋਲ ਇਹ ਪੈਸਾ ਅੱਜ ਵੀ ਪਿਆ ਹੋਇਆ ਸੰਗਤ ਦਾ।
ਜਿਹੜਾ ਉਹਨੇ ਲੈ ਇਸ ਫੈਸਲਾ ਹੋ ਗਿਆ ਚਾਰ ਨੱਬੇ ਦੇ ਵਿੱਚ, ਉਸ ਦੇ ਬਾਵਜੂਦ ਵੀ ਉਹ ਜਿਹੜਾ ਹੈ ਇਨਸਾਨ ਜਿਹੜਾ ਉਹ ਰਜਿਸਟਰੀ ਨਹੀਂ ਕਰ ਰਿਹਾ ਔਰ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਇਹ ਇਹ ਚਾਰ ਨੱਬੇ ਜਿਹੜਾ ਪੈਸਾ ਵਾ, ਇਹ ਕਦੋਂ ਤੋਂ ਰੱਖਿਆ ਗਿਆ ਜੀ? ਇਹ ਕਿਹੜੇ ਸੰਨ ਦੇ ਵਿੱਚ?
ਇਹ ਦੋ ਇਹ ਦੋ ਹਜ਼ਾਰ ਤਕਰੀਬਨ ਉੱਨੀ ਦੇ ਵਿੱਚ, ਉੱਨੀ ਤੋਂ ਬਾਅਦ ਜਦੋਂ ਇੱਕੀ ਦੇ ਵਿੱਚ ਇਹ ਜਿਹੜਾ ਪੈਸਾ ਉਦੋਂ ਦਾ ਜਿਹੜਾ ਇਹ ਫੈਸਲਾ ਹੋਇਆ ਹੈ, ਪਰ ਉਹ ਕਿਸੇ ਫੈਸਲੇ ਤੇ ਨਹੀਂ ਆ ਰਿਹਾ।
ਉੱਨੀ ਸੌ ਅਠੱਤਰ ਦੇ ਵਿੱਚ ਫੈਸਲਾ ਹੋ ਜਾਂਦਾ, ਗੁਰੂ ਘਰ ਦੀ ਜ਼ਮੀਨ ਆ, ਉਹ ਲਿਖਾ ਪੜ੍ਹੀ ਹੋਈ ਆ, ਸਭ ਕੁਝ ਸਬੂਤ ਹੈਗੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਆਣ ਕੇ ਫਿਰ ਇਹ ਮਸਲਾ ਉੱਠ ਖਲੋਂਦਾ ਵਾ, ਉਹ ਪਾਰਟੀ ਖਿਲਾਰ ਲੈਂਦੀ ਆ, ਪਰ ਫਿਰ ਵੀ ਸਿੱਖਾਂ ਨੇ, ਮੈਂ ਕਹਿੰਦਾ ਵੀ ਕਿੱਡਾ ਵੱਡਾ ਜਿਗਰਾ ਵਾ ਸਾਡਾ, ਕੋਈ ਇਸ ਚੀਜ਼ ਦਾ ਗਲਤ ਫਾਇਦਾ ਚੁੱਕਦਾ ਵਾ ਪਰ ਉਹਨੂੰ ਚੁੱਕਣ ਨਹੀਂ ਦਿੱਤਾ ਜਾਏਗਾ। ਫਿਰ ਦੁਬਾਰਾ ਵੀ ਚਾਰ ਨੱਬੇ ਜਿਹੜਾ ਵਾ ਪੈਸਾ ਦੁਬਾਰਾ ਰੱਖ ਦਿੱਤਾ ਜਾਂਦਾ, ਪਰ ਉਹ ਇਸ ਤੁਲ 'ਤੇ ਵੀ ਨਹੀਂ ਆ ਰਹੇ।
ਨਹੀਂ ਨਹੀਂ ਜੀ।
ਹਾਂਜੀ ਹਾਂਜੀ। ਬਾਬਾ ਜੀ ਵੇਖੋ ਜੀ, ਇੱਥੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵਾ ਵੀ ਕੁਝ ਗੱਲਾਂ ਹੌਲੀ ਹੌਲੀ ਕਲੀਅਰ ਹੁੰਦੀਆਂ ਨੇ, ਜਿਵੇਂ ਪਤਾ ਲੱਗਦਾ ਆ। ਮੈਂ ਵੀ ਕੁਝ ਗੱਲਾਂ ਦੇ ਵਿੱਚ ਮੁਗਾਲਤੇ ਦੇ ਵਿੱਚ ਆ ਜਿਹੜੀ ਮੈਂ ਪਹਿਲਾਂ ਸਵਾਲ ਕੀਤਾ ਸੀ। ਬਾਬਾ ਜੀ, ਪ੍ਰਸ਼ਾਸਨ ਆਇਆ ਵਾ ਇੱਥੇ, ਇੱਕ ਤਾਂ ਇੱਕ ਤਾਂ ਇਹ ਚੀਜ਼ ਆ ਵੀ ਪੰਜ ਦਿਨ ਹੋ ਗਏ ਨੇ ਪ੍ਰਸ਼ਾਸਨ ਨੇ ਅਜੇ ਤੱਕ ਗ੍ਰਿਫਤਾਰੀ ਨਹੀਂ ਕੀਤੀ। ਸਾਡੇ ਇੱਥੇ ਨੌਜਵਾਨਾਂ ਨੇ ਉਹ ਬੰਦੇ ਨੂੰ ਫੜ ਕੇ ਪ੍ਰਸ਼ਾਸਨ ਨੂੰ ਸੌਂਪਿਆ, ਪ੍ਰਸ਼ਾਸਨ ਫੇਰ ਛੱਡ ਦਿੰਦਾ ਉਹਨੂੰ। ਠੀਕ ਹੈ ਜੀ, ਕਿਤੇ ਨਾ ਕਿਤੇ ਕੋਈ ਨਾ ਕੋਈ ਤਾਕਤ ਉਹਦੇ ਪਿੱਛੇ ਕੰਮ ਕਰ ਰਹੀ ਹੈ, ਇਹ ਤਾਂ ਸਪਸ਼ਟ ਹੋ ਰਿਹਾ ਵਾ। ਪਰ ਪੰਜ ਦਿਨ ਹੋ ਗਿਆ, ਪ੍ਰਸ਼ਾਸਨ ਨੇ ਅਜੇ ਤੱਕ ਉਹਨੂੰ ਗ੍ਰਿਫਤਾਰ ਨਹੀਂ ਕੀਤਾ। ਪ੍ਰਸ਼ਾਸਨ ਹੁਣ ਅੱਜ ਆਉਂਦਾ ਵਾ, ਸੰਗਤ ਦਾ ਇਕੱਠ ਵੇਖ ਕੇ, ਰੋਸ ਵੇਖ ਕੇ ਤਿੰਨ ਦਿਨਾਂ ਦਾ ਸਮਾਂ ਹੋਰ ਮੰਗ ਲੈਂਦਾ ਵਾ, ਪਰ ਜਿਹੜੇ ਸਾਡੇ ਆਗੂ ਨੇ ਉਹ ਉਤੋਂ ਵੀ ਅਗਾਂਹ ਨੇ, ਉਹ ਪੰਜ ਦਿਨ ਦਾ ਸਮਾਂ ਦੇ ਦਿੰਦੇ ਨੇ। ਬਾਬਾ ਜੀ, ਦਿਨ ਤਾਂ ਪਹਿਲਾਂ ਹੀ ਬੜੇ ਹੋ ਗਏ ਆ, ਪ੍ਰਸ਼ਾਸਨ ਨੂੰ ਕੀ ਤੁਸੀਂ ਇਹ ਕਹਿ ਨਹੀਂ ਸਕਦੇ ਵੀ ਨਹੀਂ ਭਾਈ ਉਹਨੂੰ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹਨੂੰ ਗ੍ਰਿਫਤਾਰ ਕਰਕੇ ਵਿਖਾਓ?
ਇਹ ਜਦੋਂ ਘਟਨਾ ਵੀਹ ਤਰੀਕ ਨੂੰ ਘਟੀ ਨਾ ਜੀ, ਅਸੀਂ ਉਦੋਂ ਪੰਜਾਬ ਸੀਗੇ। ਮੈਂ ਆਪਣੇ ਜਦੋਂ ਵੀਹ ਤਰੀਕ ਨੂੰ ਗਿਆ ਮੈਨੂੰ ਫੋਨ ਤੇ, ਅਸੀਂ ਪੰਜਾਬ ਭੁੱਲਰ ਹੰਸ ਪਿੰਡ ਦੇ ਵਿੱਚ ਸੀਗੇ। ਵੀ ਤੁਸੀਂ ਵਾਪਸ ਆਉਂਦੇ ਹਾਂ ਇੱਕੀ ਤਰੀਕ ਨੂੰ ਇੱਥੇ ਬਾਈ, ਤੇ ਉਦੋਂ ਆ ਕੇ ਸਾਰਾ ਮੁਆਇਨਾ ਕਰਦੇ ਹਾਂ। ਉਦੋਂ ਤੱਕ ਪ੍ਰਸ਼ਾਸਨ ਕੋਈ ਐਕਟੀਵਿਟੀ ਨਹੀਂ ਕਰ ਰਿਹਾ। ਸੰਗਤ ਨੇ ਸਲਾਹ ਕੀਤੀ, ਮਸ਼ਵਰਾ ਕੀਤਾ ਸਾਰਿਆਂ ਨੇ, ਚਲੋ ਜੀ ਇੱਧਰ ਜਿਹਦੀ ਜਿੱਥੇ ਚੱਲਦੀ ਉਹਨੇ ਫੋਨ ਕੀਤੇ ਸਾਨੂੰ, ਤੇ ਪ੍ਰਸ਼ਾਸਨ ਨੇ ਫਿਰ ਉਹਦੇ ਤੇ ਮੁਕੱਦਮਾ ਕੀਤਾ। ਪਹਿਲਾਂ ਪ੍ਰਸ਼ਾਸਨ ਹੀਲਾ ਹਵਾਲੀ ਕਰਦਾ ਸੀਗਾ, ਫਿਰ ਜਿਹੜੇ ਸੀਓ ਸਾਹਿਬ ਇੱਥੇ ਆਏ, ਉਹਨਾਂ ਨੇ ਆ ਕੇ ਇੱਥੇ ਸੰਗਤ ਨਾਲ ਗੱਲਬਾਤ ਕੀਤੀ, ਉਹਦੇ ਤੇ ਮੁਕੱਦਮਾ ਕੀਤਾ। ਫਿਰ ਉਹਨਾਂ ਨੇ ਕਿਹਾ ਜਿਹੜੀ ਬਣਦੀ ਕਾਰਵਾਈ ਹੋਊਗੀ ਉੱਦਣ ਹੀ ਵੀ ਮੈਂ ਇਹਦੇ ਤੇ ਗੁੰਡਾ ਐਕਟ ਹੀ ਲਾਵਾਂਗਾ। ਤੇ ਜੋ ਇਹ ਅਸਲ 'ਚ ਇਹਦੇ ਤੇ ਗੈਂਗਸਟਰ ਪਹਿਲਾਂ ਲੱਗੀ ਹੋਈ ਹੈ, ਇਹਦੇ ਤੇ, ਇਹਦੇ ਬੱਚਿਆਂ ਤੇ, ਕਈਆਂ ਤੇ, ਹਨਾ, ਉਹ 'ਤੇ ਕਾਰਵਾਈ ਕਰਾਂਗੇ। ਸਿੰਘ ਨੇ ਤਸੱਲੀ ਦਿੱਤੀ। ਉਹਨਾਂ ਨੇ ਹੁਣ ਉਹ ਦਬਿਸ਼ ਦੇ ਰਹੇ ਆ ਜਗ੍ਹਾ ਜਗ੍ਹਾ, ਉਹਨਾਂ ਦਾ ਕਹਿਣਾ ਕਿ ਫੜ ਰਹੇ ਹਾਂ ਅਸੀਂ। ਇਹ ਆਇਆ ਤਿੰਨ ਤਿੰਨ ਦਿਨ ਦਾ ਕਿਹਾ ਸਾਨੂੰ ਉਹਨਾਂ ਨੂੰ ਕਿਹਾ, ਹਨਾ।
ਆਪ ਜੀ ਨੇ ਸਮਾਂ ਪੰਜ ਦਿਨ ਦਾ ਦੇ ਦਿੱਤਾ।
ਮੈਂ ਨਹੀਂ, ਸੰਗਤ ਨੇ ਸਾਰੀ ਨੇ ਉਹਨਾਂ ਕਿਹਾ ਸਾਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ। ਦੂਸਰੀ ਗੱਲ, ਇਹ ਇੱਕ ਨਿਮਰਤਾ ਦੀ ਗੱਲ ਹੈ, ਕੋਈ ਐਡਾ ਵੱਡਾ ਬਦਮਾਸ਼ ਨਹੀਂ ਉਹ ਸੰਗਤ ਗਾੜੀ। ਅਗਰ ਇਹ ਸੰਗਤ ਆਪਣੀ ਚਾਹੇਗੀ ਨਾ, ਵੇਖੋ ਗੱਲ ਨਹੀਂ ਕਰਨੀ ਚਾਹੀਦੀ, ਸਭ ਕੁਝ ਕਰ ਸਕਦੀ ਹੈ, ਸਮਰੱਥ ਹੈ ਗੁਰੂ ਦਾ ਹੱਥ ਹੈ। ਲੇਕਿਨ ਅਸੀਂ ਪ੍ਰਸ਼ਾਸਨ ਦਾ ਮਾਮਲਾ ਕੋਈ ਇੰਨਾ ਵੱਡਾ ਮਾਮਲਾ ਨਹੀਂ, ਦਸ ਡੈਸੀਮਲ ਦਾ ਮਾਮਲਾ, ਜਦ ਕਿ ਜਿਹੜਾ ਸਦਰ ਐਸਡੀਐਮ ਪਹਿਲਾਂ ਸੀ ਇਹ ਤੋਂ, ਇਸ ਟਾਈਮ ਮੀਣਾ ਐਸਡੀਐਮ ਹੈ, ਪਹਿਲਾਂ ਦੂਸਰਾ ਸੀਗਾ, ਉਹ ਇਹਦਾ ਰਕਬਾ ਪੂਰਾ ਕਰਕੇ ਪਰਲੇ ਬੰਨੇ ਪੂਰਾ, ਇੱਧਰ ਉਹਦਾ ਬਣਦਾ ਵੀ ਨਹੀਂ ਹੈ। ਜੇ ਆਪਾਂ ਕਾਨੂੰਨੀ ਤੌਰ ਤੇ ਵੇਖਾਂਗੇ ਨਾ, ਤੇ ਇਹਦਾ ਉਹਦਾ ਰਕਬਾ ਪਰਲੇ ਬੰਨੇ ਪੂਰਾ ਹੁੰਦਾ ਆ,
ਉਹ ਦਸ ਡੇਸੀਮਲ ਦਾ ਜਿਹੜਾ ਝਗੜਾ ਪਾਈ ਫਿਰਦਾ, ਉਹ ਵੀ ਪਰਾਂ ਪਰਾਂ ਹੀ ਪੂਰਾ ਹੋ ਜਾਣਾ।
ਪੂਰਾ ਪੂਰਾ ਹੁੰਦਾ। ਅੱਜ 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 ਨੁਮਾਇਸ਼ ਹੋ ਜਾਵੇ, ਲੇਕਿਨ ਉਹਦੇ ਪਿੱਛੇ ਕੋਈ ਤਾਕਤ ਸੀਗੀ ਰਾਜਨੀਤਿਕ, ਇਹ ਗੱਲ ਕਹਿ ਲਓ। ਅਸੀਂ ਤਾਂ ਇਹ ਤੁਹਾਨੂੰ ਦੱਸਦੇ ਕਿ ਇੱਕੀ ਤਰੀਕ ਇੱਥੇ ਦਿੱਤੀ ਗਈ ਸੀ ਸੰਗਤ ਨੂੰ, ਮਤਲਬ ਇੱਕੀ ਤਰੀਕ ਇੱਥੇ ਦਿੱਤੀ ਗਈ ਸੀ ਕਿਸੇ ਨੇ ਬੰਦੇ ਨੇ, ਉਹਨਾਂ ਦੇ ਇਹਨਾਂ ਨੂੰ ਪਤਾ ਆ ਕਿ ਇੱਕੀ ਤਰੀਕ ਨੂੰ ਨਿਪਟਾਵਾਂਗੇ ਬਹਿ ਕੇ, ਲੇਕਿਨ ਵੀਹ ਤਰੀਕ ਨੂੰ ਉਹ ਪੰਗਾ ਕਰ ਦਿੰਦਾ ਆ।
ਬਾਬਾ ਜੀ, ਇਹਦੇ ਪਿੱਛੇ ਤੇ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਆ ਨਾ, ਵੀ ਆਪ ਜੀ ਨੂੰ ਵੀ ਚੇਤਾਉਣਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚੇਤਾਉਣਾ ਚਾਹੀਦਾ, ਆਪ ਜੀ ਨੂੰ ਆਪ ਜੀ ਨੂੰ ਸਰਕਾਰ ਨੂੰ ਵੀ ਚੇਤਾਉਣਾ ਚਾਹੀਦਾ ਵੀ ਕੱਲ੍ਹ ਨੂੰ ਕੋਈ ਵੱਡੀ ਘਟਨਾ ਵੀ ਇੱਥੇ ਵਾਪਰ ਸਕਦੀ ਹੈ।
ਪੂਰਾ ਜਤਾਇਆ ਵਾ ਤਾਂ ਹੀ ਰਾਤ ਨੂੰ ਐਫ ਆਈ ਆਰ ਦਰਜ ਹੋਈ ਹੈ। ਟਾਈਮ ਵੇਖ ਲਓ ਐਫ ਆਈ ਆਰ ਦਾ ਕਦੋਂ ਦਰਜ ਹੋਈ ਹੈ। ਪਹਿਲਾਂ ਅਸੀਂ ਹੀਲਾ ਹਵੇਲੀ ਕਰਦੇ ਵੀ ਅਸੀਂ ਜਾਂਚ ਕਰਾਂਗੇ, ਅਸੀਂ ਜੇ ਕਰਾਂਗੇ ਉਹ ਕਰਾਂਗੇ, ਐਫ I R the timing ਦੇਖ ਲਓ ਤੁਸੀਂ। ਜਦੋਂ ਪ੍ਰੈਸ਼ਰ ਪਿਆ, ਸਾਰਾ ਕੰਮ ਹੋਇਆ, ਤਾਂ ਹੀ ਉਹ ਐਫ ਆਈ ਆਰ ਦਰਜ ਹੋਈ ਹੈ। ਤੇ ਹੁਣ ਉਹਦੇ ਪਿੱਛੇ ਪੁਲਿਸ ਘਰ ਵੀ ਛੱਪ, ਘਰ ਵੀ ਉਹਦੇ ਕੋਈ ਨਹੀਂ ਹੈਗਾ ਨਾ, ਵੇਖੋ ਪਿੰਡ 'ਚ ਹੀ ਘਰ ਏ, ਸਭ ਪਤਾ ਲੱਗ ਜਾਂਦਾ। ਉਹਦੇ ਨਾਲ ਪਿੰਡ ਦਾ ਪ੍ਰਧਾਨ ਵੀ ਕੋਈ ਪਿੰਡ ਵਾਲਾ ਹੀ ਨਹੀਂ, ਉਹ ਇਕੱਲਾ ਬੰਦਾ ਹੈ ਪਿੰਡ 'ਚ, ਉਹਨੂੰ ਮੂੜੀ ਆਪਾਂ ਬੰਦਾ ਕਹਿ ਸਕਦੇ ਹਾਂ। ਪ੍ਰਸ਼ਾਸਨ ਇਹ ਨਹੀਂ ਆ ਕਿ ਪ੍ਰਸ਼ਾਸਨ ਦੀ ਇੰਨੀ ਹੀਲਾ ਹਵੇਲੀ ਆ ਕਿ ਉਹਨੇ ਜਿਹੜੀ ਕਾਰਵਾਈ ਕਰਨ ਡਿਆ ਲੇਟ ਕਰਨ ਡਿਆ, ਇਹ ਕਰ ਰਿਹਾ।
ਲੇਟ ਕਰ ਰਿਹਾ ਕਿਤੇ।
ਇਸੇ ਕਰਕੇ ਅੱਜ ਇਕੱਠ ਹੋਇਆ ਵਾ ਔਰ ਸਭ ਇਹ ਗੱਲ ਇਹਨੂੰ ਕਿਹਾ ਗਿਆ ਵਾ ਕਿ ਅਸੀਂ ਅਸੀਂ ਅੱਜ ਵੀ ਸ਼ਾਂਤੀ ਸੰਗਤ, ਮਤਲਬ ਅੱਜ ਵੀ ਸ਼ਾਂਤੀ, ਅਗਰ ਉਹ ਨਹੀਂ ਉਹਨੂੰ ਫੜਦੇ, ਕੋਈ ਗੱਲ ਨਹੀਂ ਕਰਦੇ, ਉਹਦੇ ਤੇ ਗੁੰਡਾ ਐਕਟ ਦੀ ਕਾਰਵਾਈ ਨਹੀਂ ਕਰਦੇ, ਫਿਰ ਸੰਗਤ ਫਿਰ ਸੰਗਤ ਦੇ ਤੇਵਰ ਤੁਸੀਂ ਤੀਹ ਤਰੀਕ ਤੋਂ ਬਾਅਦ ਵੇਖ ਲਿਓ ਕਿ
ਮਤਲਬ ਆਪ ਜੀ ਦਾ ਕੀ ਡਿਸੀਜਨ ਹੋਏਗਾ ਫਿਰ, ਕੀ ਕਾਰਵਾਈ ਕੀਤੀ ਜਾਏਗੀ ਆਪ ਜੀ ਵੱਲੋਂ, ਸੰਗਤ ਵੱਲੋਂ?
ਵੇਖੋ ਸਾਰੀ ਸੰਗਤ ਦਾ ਮਨ ਤੇ ਅੱਜ ਵੀ ਬਹੁਤ ਜਿਹੜੀ ਸੰਗਤ ਸੀ ਉਤੇਜਿਤ ਸੀਗੀ। ਅੱਜ ਵੀ ਸੰਗਤ ਇੱਕ ਠੀਕ ਵੀ ਤੀਹ ਤਰੀਕ ਤੋਂ ਬਾਅਦ ਅਸੀਂ ਜਾ ਕੇ ਹੁਣ ਜਿੱਦਾਂ ਨਾਨਕਮਤਾ ਕਮੇਟੀ ਆਈ ਹੈ, ਸਾਰੇ ਜਾ ਕੇ ਉਸਦੇ ਡੀ ਐਮ ਸਾਹਿਬ ਨੂੰ ਮਿਲਣਗੇ ਕੱਲ੍ਹ ਨੂੰ, ਜਿੱਦਾਂ ਵੀ ਆ ਕਾਰਵਾਈ ਕਰਨ ਲਈ, ਤੇ ਉਹਨਾਂ ਨੇ ਤਿੰਨਾਂ ਦਿਨਾਂ ਦਾ ਟਾਈਮ ਲੈ ਕੇ ਤਿੰਨਾਂ ਦਿਨਾਂ ਕਰ ਦਾਂਗੇ। ਅਗਰ ਉਸ ਤੋਂ ਬਾਅਦ ਨਹੀਂ ਹੋਏਗਾ ਫਿਰ ਜੋ ਹੁੰਦਾ ਆ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਮੋਰਚੇ ਲੱਗਦੇ ਰਹੇ ਆ, ਜੋ ਵੀ ਕੰਧ ਕਰਦਾ ਰਿਹਾ ਤਾਂ ਫਿਰ ਹੋਏਗਾ ਹੀ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਐਡੀ ਵੱਡੀ। ਮਤਲਬ ਅਸੀਂ ਸਮਝਦੇ ਹਾਂ ਕਿ ਜੇ ਸਰਕਾਰ ਸਹੀ ਫੈਸਲਾ ਕਰ ਦੇਵੇ, ਉਹਨੂੰ ਜਾਇਜ਼ ਬਣਦੀ ਕਾਰਵਾਈ ਕਰ ਦੇਵੇ, ਕੋਈ ਇੰਨੀ ਵੱਡੀ ਗੱਲ ਨਹੀਂ ਹੈਗੀ।
ਕੋਈ ਏਡੀ ਵੱਡਾ ਮਸਲਾ ਨਹੀਂਗਾ, ਪਰ ਮਸਲਾ ਇਹਨੂੰ ਜੇ ਲਮਕਾਉਣੇ ਚਾਹਣ ਫਿਰ ਲੰਮ ਵੱਡਾ ਹੋ ਵੀ ਸਕਦਾ ਵਾ ਜੀ, ਹੋ ਵੀ ਸਕਦਾ ਵੱਡਾ ਫਿਰ ਜੀ।
ਵੀਰ ਜੀ ਦੇਖੋ, ਨੌਜਵਾਨ ਜਿਹੜਾ ਉਹ ਜਜ਼ਬਾਤੀ ਹੈ ਤੇ ਹਰ ਇੱਕ ਨੌਜਵਾਨ ਦੇ ਅੰਦਰ ਨਾ ਗੁਰੂ ਦੇ ਪ੍ਰਤੀ ਪਿਆਰ ਹੈ ਤੇ ਉਹ ਚਾਹੁੰਦਾ ਹੈ ਕਿ ਮਸਲਾ ਛੇਤੀ ਨਿਬੜਿਆ ਜਾਵੇ। ਪਰ ਜਿਹੜੇ ਵਿਚਾਰਵਾਨ ਨੇ, ਸਾਰੇ ਮਹਾਂਪੁਰਸ਼ ਨੇ, ਸਾਰੀਆਂ ਸੰਸਥਾਵਾਂ ਨੇ ਬੈਠ ਕੇ ਉਹਨਾਂ ਨੇ ਵਿਚਾਰ ਕੀਤਾ ਕਿ ਹੋ ਸਕਦਾ ਜੇ ਪ੍ਰਸ਼ਾਸਨ ਕਾਨੂੰਨ ਰਾਹੀਂ ਮਸਲਾ ਹੱਲ ਹੁੰਦਾ ਫਿਰ ਸਾਨੂੰ ਜਿਹੜਾ ਹੈ ਉਹਨੂੰ ਵਧਾਉਣ ਦੀ ਲੋੜ ਨਹੀਂ ਹੈ। ਇਸ ਕਰਕੇ ਜਿਹੜਾ ਉਹ ਪੰਜ ਦਿਨ ਦਾ ਸਮਾਂ ਦਿੱਤਾ ਗਿਆ। ਤੀਹ ਤਰੀਕ ਤੋਂ ਬਾਅਦ ਜੇ ਨਹੀਂ ਮਸਲਾ ਹੱਲ ਹੁੰਦਾ ਤੇ ਫਿਰ ਫਿਰ ਮੋਰਚੇ ਵੀ ਲੱਗ ਸਕਦੇ ਹੈ, ਸੰਗਤਾਂ ਦਾ ਇਕੱਠ ਫਿਰ ਇੱਥੇ ਅੱਜ ਹਜ਼ਾਰਾਂ ਨਾਲ, ਕੱਲ੍ਹ ਨੂੰ ਲੱਖਾਂ ਦੇ ਹਿਸਾਬ ਨਾਲ ਵੀ ਇੱਥੇ ਆ ਸਕਦਾ। ਸੋ ਜਿਹੜਾ ਪ੍ਰਸ਼ਾਸਨ ਨੂੰ ਸਾਂਭਣਾ ਔਖਾ ਹੋਏਗਾ।
ਬਿਲਕੁਲ ਜੀ, ਗੁਰੂ ਸਾਹਿਬ ਨੇ ਸਾਨੂੰ ਸੰਤ ਸਿਪਾਹੀ ਬਣਾਇਆ ਵਾ। ਪਹਿਲੋਂ ਹਮੇਸ਼ਾ ਹੀ ਖਾਲਸਾ ਜਿਹੜਾ ਵਾ, ਸਿੱਖ ਆ ਜਿਹੜਾ, ਸੰਤ ਦੀ ਤਰ੍ਹਾਂ ਪੇਸ਼ ਆਉਂਦਾ ਵਾ, ਨਿਮਰਤਾ ਦੇ ਨਾਲ ਪੇਸ਼ ਆਉਂਦਾ ਵਾ। ਪਰ ਜੇ ਨਾ ਹੀ ਮੰਨੇ ਕੋਈ, ਫਿਰ ਸਿਪਾਹੀ ਵਾਲੇ ਗੁਣ ਵੀ ਖਾਲਸੇ ਦੇ ਵਿੱਚ ਹੀ ਨੇ, ਫਿਰ ਹੱਥ ਕਰਾਰੇ ਵਿਖਾਉਣੇ ਵੀ ਜਾਣਦਾ ਵਾ ਅਤੇ ਖਾਲਸੇ ਦਾ ਸਲੋਤਰ ਵੀ ਤਗੜਾ ਵਾ, ਡਾਂਗ ਵੀ ਤਗੜੀ ਆ ਅਤੇ ਖਾਲਸੇ ਦੇ ਕੋਲ ਸਾਰੇ ਰਸਤੇ ਵੇਖੇ ਹੋਏ ਨੇ, ਪਛਾਣੇ ਹੋਏ ਨੇ, ਇਹਨਾਂ ਰਾਹਾਂ ਦਾ ਪੰਧ ਹੀ ਆ ਖਾਲਸਾ। ਇਸ ਕਰਕੇ ਮੈਂ ਕਹਿੰਦਾ ਵੀ ਸਿੱਖ ਪੰਥ ਦੇ ਨਾਲ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਪੰਗਾ ਲੈਣ ਤੋਂ ਪਹਿਲਾਂ ਇਹਨਾਂ ਦਾ ਇਤਿਹਾਸ ਹਮੇਸ਼ਾ ਜ਼ਰੂਰ ਪੜ੍ਹ ਲੈਣਾ ਚਾਹੀਦਾ। ਧੰਨਵਾਦ ਜੀ।